ਪਰ ਜੀ ਕੀ ਮਾਪ ਸਰ ਇੱਕ ਥਾਣਾ ਸਿਵਲ ਲਾਈਨ ਤੇ ਕੈਂਟ ਦੇ ਥਾਣਾ ਏਰੀਆ ਦੇ ਵਿੱਚ ਨਾ ਕਈ ਵਾਰ ਵਾਰੀ ਵਾਰੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਜਿਸ ਤੇ ਕਾਰਵਾਈ ਕਰਦੇ ਹੋਏ ਵੱਖ-ਵੱਖ ਰੀਡਿੰਗ ਪਾਰਟੀਆਂ ਬਣਾਈਆਂ ਗਈਆਂ ਸੀਗੀਆਂ ਤੇ ਐਸ ਪਰ ਇਨਫੋਰਮੇਸ਼ਨ ਜਿਹੜੇ ਵੱਖ-ਵੱਖ ਬਾਅਰਸ ਹੈਗੇ ਨੇ ਮਤਲਬ ਕੋਈ ਬਾਅਰਸ ਹੁੰਦੇ ਨੇ ਲਾਇਸੈਂਸ ਬਾਅਰਸ ਨੇ ਜੋ ਗੈਰ ਕਾਨੂੰਨੀ ਤਰੀਕੇ ਨਾਲ ਹੁੱਕਾ ਜਾਂ ਹੋਰ ਇਦਾਂ ਦਾ ਕੋਈ ਚੀਜ਼ ਵੇਚਦੇ ਨੇ ਜਿਹੜੀ ਐਕਟ ਨੂੰ ਵਾਇਲਟ ਕਰਦੀ ਆ ਤਾਂ ਉਸ ਤੇ ਅਸੀਂ ਕਾਰਵਾਈ ਕੀਤੀ ਤੇ ਕੱਲ ਇਹ ਸਬੰਧੀ ਚਾਰ ਮੁਕਦਮੇ ਦਰਜ ਕੀਤੇ ਗਏ ਨੇ ਜੀ ਸਿਟੀ 2 ਦੇ ਏਰੀਆ ਦੇ ਵਿੱਚ ਤਿੰਨ ਥਾਣਾ ਸਿਵਲ ਲਾਈਨ ਦੇ ਤੇ ਇੱਕ ਥਾਣਾ ਕੈਂਟ ਏਰੀਆ ਦੇ ਵਿੱਚ ਮੁਕਦਮਾ ਦਰਜ ਕੀਤਾ ਗਿਆ ਇਸ ਇਹਨਾਂ ਚਾਰ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਕੁੱਲ 16 ਦੋਸ਼ੀ ਨੇ ਜਿਨ੍ਹਾਂ ਵਿੱਚੋਂ 14 ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ ਤੇ ਇਹਨਾਂ ਰੇਡਸ ਦੌਰਾਨ ਸਾਨੂੰ ਕੱਲ ਤਕਰੀਬਨ 6 ਹੁਕਾ ਤੇ 24 ਜੋ ਵਾਈਪਸ ਹੁੰਦੀਆਂ ਇਲੈਕਟ੍ਰੋਨਿਕ ਸਿਗਰਟਸ ਨੂੰ ਕਹ ਦਿੰਦੇ ਆ ਉਹ ਰਿਕਵਰ ਕੀਤੀਆਂ ਤੇ ਅਸੀਂ ਜਿਹੜਾ ਇਹ ਮੁਕੱਦਮਾ ਹੈਗਾ ਸਿਗਰਟ ਐਂਡ ਅਦਰ ਤਮਾਕੂ ਪ੍ਰੋਡਕਟ ਹੈ ਇਹ ਸੈਕਟ ਦੇ ਵੱਖ-ਵੱਖ ਧਾਰ कुल 16 दोषी ਨੇ ਜੀ ਹੁਣ ਤੱਕ ਦੇ 16 ਚੋਂ 14 ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਜੀ ਤਿੰਨ ਚ ਚੇਤੋ ਗੱਲ ਸੀ ਤਾਂ ਇਹ ਹੁਣ ਡੂਰਿੰਗ ਇਨਵੈਸਟੀਗੇਸ਼ਨ ਹੈ ਇਹਦੇ ਵਿੱਚ ਨਾ ਸਾਡੇ ਵਕ ਵਕ ਸਾਹਮਣੇ ਕਿ ਅਸੀਂ ਸਰਪ੍ਰਾਈਜ਼ ਰੀਡਸ ਕਰਦੇ ਰਹਿੰਦੇ ਹੈਗੇ ਆ ਤਾਂ ਹੁਣ ਅਸੀਂ ਇਹ ਡੂਰਿੰਗ ਇਨਵੈਸਟੀਗੇਸ਼ਨ ਨੇ ਕਲੀਅਰ ਕਰਾਂਗੇ ਜੀ ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਸੀਗਾ ਤੇ ਸਬੰਧੀ ਅਗਰ ਕੋਈ ਹੋਰ ਵੀ ਗੱਲ ਇਸ ਤਰੀਕੇ ਸਾਹਮਣੇ ਆਉਂਦੀ ਆ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਂਦੇ ਸਰ ਪਹਿਲਾਂ ਵੀ ਇਹਨੂੰ ਤੁਹਾਨੂੰ ਕਰਨਾ ਹੈ ਇਹ ਵੀ ਸਿੱਧਾ ਕਰਨਾ ਹੈ ਨੀ ਇਕੱਲਾ ਸੀ ਵੱਖ-ਵੱਖ ਜਗ੍ਹਾਵਾਂ ਤੇ ਰੇਡ ਕੀਤੀਆਂ ਸੀਗੀਆਂ ਸਿਵਲ ਲਾਈਨ ਤੇ ਕੈਂਟਰੀਏ ਦੇ ਵਿੱਚ ਹੋਰ ਵੀ ਉਹ ਸ਼ਹਿਰ ਚ ਵੱਖ-ਵੱਖ ਏਰੀਆ ਤੇ ਰੇਡ ਹੋਈਆਂ ਸੀਗੀਆਂ ਪਰ ਅਸੀਂ ਹੁਣ ਇੱਕ ਜਿਵੇਂ ਹੈਗਓਵਰ ਨਾਂ ਦਾ ਇੱਕ ਬਾਅਰ ਹੈਗਾ ਜੀ ਇੱਕ ਹੋਲ ਸਕੂਲ ਕੈਫੇ ਹੈ ਜੀ ਤੇ ਇੱਕ ਪ੍ਰਿਜ਼ਮ ਹੈ